ਹਾਂ, ਮੈਨੂੰ ਆਪਰੇਸ਼ਨ ਦੱਸਿਆ ਸੀਗਾ ਵੀ ਤੁਸੀਂ ਆਪਰੇਸ਼ਨ ਕਰਾ ਲਓ ਪਟਿਆਲਾ, ਲੁਧਿਆਣੇ ਜਾ ਕੇ।
ਅੱਛਾ, ਤੁਹਾਨੂੰ ਆਪਰੇਸ਼ਨ ਵੀ ਦੱਸਿਆ ਜੀ? ਠੀਕ ਆ ਜੀ। ਓਕੇ ਜੀ।
ਮੈਂ ਕਿਹਾ ਜੀ ਮੈਂ ਨਹੀਂ ਪਰ
ਮੰਨ ਲਓ ਤੁਹਾਡੇ ਜ਼ਿਆਦਾ ਲੱਤਾਂ 'ਚ ਦਰਦ ਰਹਿੰਦਾ ਸੀ ਜੀ?
ਲੱਤਾਂ 'ਚ ਦਰਦ ਰਹਿੰਦਾ, ਲੱਤਾਂ ਸੁੰਨ ਰਹਿੰਦੀਆਂ ਨੇ।
ਸੁੰਨ ਰਹਿੰਦੀ ਸੀ।
ਹਾਂ।
ਹੁਣ ਮੰਨ ਲਾ ਵੀ ਤੁਹਾਨੂੰ ਸਹੀ ਲੱਗਦਾ ਬਿਲਕੁਲ?
ਹੁਣ ਸਾਨੂੰ 60% ਸਹੀ।
ਲੱਤਾਂ ਤੋਂ ਤੁਰਿਆ ਨਹੀਂ ਸੀ ਜਾਂਦਾ।
ਕਿੰਨਾ ਟਾਈਮ ਤੋਂ ਪ੍ਰੋਬਲਮ ਸੀ ਜੀ ਇਹ?
ਸਾਨੂੰ ਜੀ 30 ਸਾਲ ਹੋ ਗਏ।
30 ਸਾਲ ਜੀ।
ਹਾਂਜੀ।
ਓਕੇ ਜੀ। ਤੇ ਅੱਜ ਤੁਸੀਂ ਕਿੰਨੀ ਵਾਰ ਆਏ ਹੋ ਡਾਕਟਰ ਸਾਹਿਬ ਕੋਲ?
ਅੱਜ ਚੌਥੀ ਵਾਰ ਆਏ ਆ ਜੀ, ਬਹੁਤ ਫਰਕ ਆ।
ਅੱਛਾ, ਪਹਿਲਾਂ ਕਿੱਥੇ ਕਿੱਥੇ ਦਿਖਾਇਆ ਤੁਸੀਂ ਮਤਲਬ?
ਉਧਰ ਭਾਈ ਤਲਵੰਡੀ ਕੇ ਵੀ ਗਏ ਆ, ਅਸੀਂ ਲੁਧਿਆਣੇ ਵੀ ਗਏ ਆਂਗੇ, ਆ ਕੋਟਲੇ ਵੀ ਦੋ ਤਿੰਨ ਜਗ੍ਹਾ ਤੇ ਆਏ ਆ।
ਤੇ ਮੰਨ ਲਓ ਤੁਹਾਨੂੰ 30 ਸਾਲਾਂ 'ਚ ਅੱਜ ਫਰਕ ਲੱਗਿਆ ਵੀ ਡਾਕਟਰ ਸਾਹਿਬ ਕੋਲ ਆ ਕੇ?
ਹਾਂਜੀ।
ਵੀ ਮੰਨ ਲਓ ਤੁਹਾਨੂੰ ਫਰਕ ਪਿਆ?
ਮਾੜਾ ਮੋਟਾ ਪੈਂਦਾ ਸੀ ਜੀ, ਉਹੀ ਗੱਲ ਫੇਰ ਹੋ ਜਾਂਦਾ।
ਨਹੀਂ, ਹੁਣ ਮਤਲਬ ਕਿ ਇੱਥੇ ਆ ਕੇ ਤੁਹਾਨੂੰ ਫਰਕ ਲੱਗਿਆ ਜੀ?
ਇੱਥੇ ਆਏ ਕੇ ਫਰਕ ਪਿਆ।
ਠੀਕ ਆ, ਠੀਕ ਆ ਜੀ।
ਹਾਂ, ਇੱਥੇ ਆ ਕੇ।
ਫਰਕ ਲੱਗਿਆ?
सर 50% फ़र्क लगा। हाँ
50% ਫਰਕ
ਓਕੇ ਓਕੇ,
जी।
ਲੱਗਦਾ ਤੁਹਾਨੂੰ? ਹਾਂਜੀ ਹਾਂ।
ਠੀਕ ਹੈ।
ਔਰ ਤੁਹਾਨੇ ਪਹਿਲਾਂ ਕਿੰਨੇ ਕੁ ਡਾਕਟਰਾਂ ਨੂੰ ਦਿਖਾਇਆ?
सर काफ़ी डॉक्टर दिखा लिए मैं, नाभे वगैरह काफ़ी दूर दूर तक जाके आई हूँ।
ਇਹ ਡਾਕਟਰ ਸਾਹਿਬ ਕਿੰਨੇ ਟਾਈਮ 'ਚ ਫਰਕ ਪੈ ਜਾਂਦਾ ਮੰਨ ਲਓ ਪੇਸ਼ੈਂਟ ਨੂੰ ਇਹਦੇ ਦੋ?
ਸਰ, ਪਹਿਲੀ ਸੀਟਿੰਗ 'ਚ ਹੀ ਪੈਂਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ, ਤੇ ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਇੱਕ ਐਵੇਂ ਦੇ ਡਾਕਟਰ ਕੋਲ ਲੈ ਕੇ ਆਏ ਜਿਹੜਾ ਕਿ ਬਿਨਾਂ ਆਪਰੇਸ਼ਨ ਤੋਂ, ਬਿਨਾਂ ਮੈਡੀਸਨ ਤੋਂ, ਬਿਨਾਂ ਕਿਸੇ ਟੀਕੇ ਤੋਂ ਜਿਹੜਾ ਇਲਾਜ ਕਰਦਾ। ਜੇ ਕਿਸੇ ਪੇਸ਼ੈਂਟ ਨੂੰ ਇਹ ਵੀ ਦੱਸਤਾ ਵੀ ਤੁਹਾਡਾ ਆਪਰੇਸ਼ਨ ਹੋਣਾ ਤਾਂ ਤਾਂ ਵੀ ਤੁਸੀਂ ਇਹਨਾਂ ਕੋਲ ਆ ਸਕਦੇ ਹੋ। ਤਾਂ ਚੱਲਦੇ ਹਾਂ, ਤੁਹਾਨੂੰ ਸਾਰਾ ਪ੍ਰੋਪਰ ਐਡਰੈਸ ਦੱਸਦੇ ਹਾਂ, ਬਾਕੀ ਸਾਰਾ ਡਾਕਟਰ ਸਾਹਿਬ ਨਾਲ ਮਿਲਾਵਾਂਗੇ ਤੇ ਬਾਕੀ ਜਿਹੜੇ ਪੇਸ਼ੈਂਟ ਇੱਥੇ ਆਏ ਉਹਨਾਂ ਦਾ ਆਪਾਂ ਸਾਰਾ ਰਿਵਿਊ ਲਵਾਂਗੇ ਵੀ ਉਹਨਾਂ ਨੂੰ ਸੱਚੀ ਇੱਥੋਂ ਫਰਕ ਪੈ ਰਿਹਾ। ਤੇ ਆਜੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਵੀ ਅੱਜ ਤੁਹਾਨੂੰ ਆਪਾਂ ਲੈ ਕੇ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ, ਤੇ ਸ਼ਹਿਰ ਮਲੇਰਕੋਟਲੇ ਅੱਜ ਤੁਹਾਨੂੰ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਮੈਡੀਸਨ ਤੋਂ ਤੇ ਬਿਨਾਂ ਵੀ ਕਿਸੇ ਟੀਕੇ ਤੋਂ ਜਿਹੜਾ ਇਲਾਜ ਹੁੰਦਾ, ਤੇ ਉਹ ਇਲਾਜ ਹੁੰਦਾ ਕੈਰੋਪ੍ਰੈਕਟਿਕ ਨਾਲ। ਜਿਵੇਂ ਆਹ ਦੇਖ ਸਕਦੇ ਹੋ ਨਾ, ਤੇ ਆਹ ਕੰਟੈਕਟ ਨੰਬਰ ਆ, ਤੇ ਇਹ ਜਿਹੜਾ ਐਡਰੈਸ ਆ ਰਾਏਕੋਟ ਰੋਡ ਤੇ ਇੰਡੀਅਨ ਆਇਲ ਪੰਪ ਦੇ ਬਿਲਕੁਲ ਸਾਹਮਣੇ ਆ। ਜਿਵੇਂ ਆਹ ਦੇਖ ਸਕਦੇ ਹੋ ਨਾ, ਮਹਿਤਾਬ ਕਾਇਰੋਪ੍ਰੈਕਟਰ। ਤੇ ਚੱਲਦੇ ਆ ਅੰਦਰ ਤੇ ਦਿਖਾਉਂਦੇ ਤੁਹਾਨੂੰ ਡਾਕਟਰ ਸਾਹਿਬ ਕਿਵੇਂ ਇਹ ਇਲਾਜ ਕਰਦੇ ਨੇ ਸਾਰਾ। ਤੇ ਆਜੋ ਚੱਲਦੇ ਆ, ਤੁਹਾਨੂੰ ਮਿਲਾਉਂਦੇ ਆਪਾਂ ਡਾਕਟਰ ਸਾਹਿਬ ਨਾਲ। ਤੇ ਆਜੋ, ਲਓ ਵੀ ਪਹੁੰਚ ਗਏ ਆਪਾਂ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਕੀ ਪ੍ਰੋਬਲਮ ਹੋ ਗਈ ਇਹਨਾਂ ਨੂੰ?
ਸਰ, ਇਹਨਾਂ ਨੂੰ ਰੀੜ੍ਹ ਦੀ ਹੱਡੀ ਦੇ ਮਣਕਿਆਂ ਦੀ ਪ੍ਰੋਬਲਮ ਹੈ। ਆ ਮਣਕਿਆਂ ਦੇ ਅਲਾਈਨਮੈਂਟ ਹਿੱਲੀ ਹੋਈ ਹੈ।
ਓਕੇ, ਠੀਕ ਆ ਜੀ।
ਹਾਂਜੀ
ਤੇ ਇਹ ਕੈਰੋਪ੍ਰੈਕਟਰ ਨੇ ਹੁੰਦਾ ਮਤਲਬ ਸਾਰਾ ਇਲਾਜ ਇਹ?
ਹਾਂਜੀ। ਇਹ ਸਰ ਹੁੰਦਾ ਕੀ ਹੈ, ਰੀੜ੍ਹ ਦੀ ਹੱਡੀ ਦੇ ਮਣਕਿਆਂ ਨੂੰ ਜਦੋਂ ਆਪਾਂ ਸੈੱਟ ਕਰਦੇ ਹਾਂ ਨਾ, ਉਹਨਾਂ ਨੂੰ ਸੈੱਟ ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਕਰਦੇ ਹਾਂ।
ਹਾਂਜੀ,
ਜਿਹੜੇ ਮਣਕੇ ਹਿੱਲੇ ਹੁੰਦੇ ਨੇ ਆਪਣੀ ਜਗ੍ਹਾ ਤੋਂ ਨਾ, ਉਹਨਾਂ ਨੂੰ ਹੱਥਾਂ ਨਾਲ ਹੀ ਮਤਲਬ ਉਹਨਾਂ ਨੂੰ ਸੈੱਟ ਕਰਦੇ ਹਾਂ।
ਠੀਕ ਹੈ ਜੀ। ਹਾਂਜੀ, ਜਿਹੜਾ ਕੈਰੋਪ੍ਰੈਕਟਰ ਮੈਥਡ ਤੁਸੀਂ ਕਹਿੰਦੇ ਹੋ, ਉਹ ਕੀ ਚੀਜ਼ ਹੁੰਦੀ ਅਸਲ 'ਚ?
ਉਹ ਸਰ ਰੀੜ੍ਹ ਦੀ ਹੱਡੀ ਦੇ ਮਣਕਿਆਂ ਨੂੰ ਇੱਕ ਮੈਨੂਅਲ ਤਰੀਕੇ ਨਾਲ ਹੱਥਾਂ ਨਾਲ ਹੀ ਥਰਸਟ ਦੇ ਕੇ ਸੈੱਟ ਕੀਤਾ ਜਾਂਦਾ ਹੈ।
ਹੂੰ, ਠੀਕ ਆ।
ਹਾਂਜੀ, ਇਹਨੂੰ ਕੈਰੋਪ੍ਰੈਕਟਿਕ ਮੈਥਡ ਕਹਿੰਦੇ ਨੇ।
ਉਹਦੇ ਵਿੱਚ ਤੁਸੀਂ ਕੀ ਕੀ ਇਲਾਜ ਕਰਦੇ ਹੋ ਤੁਸੀਂ?
ਇਹਦੇ ਵਿੱਚ ਸਰ ਜਿਵੇਂ ਰੀੜ੍ਹ ਦੀ ਹੱਡੀ ਦੇ ਨਾਲ ਜੁੜੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਜਿਵੇਂ ਸਰਵਾਈਕਲ ਦੀ ਪ੍ਰੋਬਲਮ ਹੈ, ਸਰਵਾਈਕਲ ਸਪੌਂਡਾਈਲੋਸਿਸ ਹੋ ਜਾਣਾ, ਔਰ ਰੀੜ੍ਹ ਦੀ ਹੱਡੀ ਦੇ ਮਣਕਿਆਂ ਨਾਲ ਹਿੱਲਿਆ ਡਿਸਕ ਬਾਹਰ ਆ ਜਾਣਾ, ਔਰ ਡਿਸਕ ਬਲਜ ਹੋ ਜਾਣਾ, ਲੱਤਾਂ ਦੇ ਵਿੱਚ ਸੁੰਨਪਨ ਜਾਣਾ, ਲੱਤਾਂ ਦੇ ਵਿੱਚ ਮਤਲਬ ਦਰਦ ਜਾਣਾ, ਹੱਥਾਂ ਪੈਰਾਂ 'ਚ ਸੁੰਨਪਨ ਜਾਣਾ, ਹੱਥਾਂ ਦੀਆਂ ਉਂਗਲਾਂ 'ਚ, ਜਾਂ ਮਾਈਗ੍ਰੇਨ ਸਰਵਾਈਕਲ ਦੇ ਵਿੱਚ ਕਾਰਨ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਹਾਂਜੀ ਹਾਂਜੀ, ਹੂੰ
ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਅਸੀਂ ਬਿਨਾਂ ਦਵਾਈ ਤੋਂ ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਕਰਦੇ ਹਾਂ।
ਹੂੰ, ਠੀਕ ਹੈ। ਮੰਨ ਲਓ ਜੇ ਕਿਸੇ ਪੇਸ਼ੈਂਟ ਨੂੰ ਆਪਰੇਸ਼ਨ ਵੀ ਦੱਸਤਾ, ਉਹਦਾ ਵੀ ਕਰ ਦਿੰਦੇ ਹੋ?
ਹਾਂਜੀ ਹਾਂ, ਜਿਵੇਂ ਕਿਸੇ ਨੂੰ 15-20 ਸਾਲ ਤੋਂ ਪ੍ਰੋਬਲਮ ਹੁੰਦੀ ਹੈ, ਆਪਰੇਸ਼ਨ ਦੱਸਿਆ ਹੋਵੇ, ਬਿਲਕੁਲ ਹੀ ਦਵਾਈਆਂ ਹੋਏ ਘਰੇ ਮਤਲਬ ਬੇਵਾ ਹੋ ਕੇ ਬੈਠ ਜਾਵੇ, ਉਹਨਾਂ ਦਾ ਇਲਾਜ ਵੀ ਅਸੀਂ ਇੱਥੇ ਕਰਦੇ ਹਾਂ।
ਠੀਕ ਆ, ਠੀਕ ਆ, ਠੀਕ ਆ। ਹੂੰ,
ਹਾਂਜੀ
ਠੀਕ ਆ। ਲਓ ਜੀ,
ਸਪਾਈਨ ਦੇ ਜਿਹੜੇ ਮਣਕੇ ਨੇ ਨਾ, ਉਹ ਆਪਣੀ ਜਗ੍ਹਾ ਨੂੰ ਡਿਸਪਲੇਸ ਹੋਏ ਹੋਏ ਨੇ, ਜਿਹੜੇ ਹਿੱਲੇ ਹੋਏ ਨੇ, ਜਿਹੜੇ ਹਿੱਲਣ ਕਾਰਨ ਨਾ ਇਹਨਾਂ ਦੇ ਨਸਾਂ ਦੇ ਵਿੱਚ ਬਲੋਕੇਜ ਹੋਈ ਹੈ, ਡਿਸਕ ਬਲਜ ਹੋਏ ਹੋਏ ਨੇ ਡਿਸਕ ਦੇ ਵਿੱਚ।
ਹਾਂਜੀ। ਹਾਂਜੀ।
ਉਹ ਬਲੋਕੇਜ ਹੋਣ ਨਾਲ ਸਾਰੀ ਲੱਤਾਂ ਦੇ ਵਿੱਚ ਸੁੰਨਪਨ, ਦਰਦ ਔਰ ਚੱਲਣ 'ਚ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਓਕੇ। ਓਕੇ। ਠੀਕ ਆ ਜੀ।
ਔਰ ਗਰਦਨ ਦੇ ਵਿੱਚ ਵੀ ਸੇਮ ਹੀ ਪ੍ਰੋਬਲਮ ਇਹਨਾਂ ਦੇ।
ਓਕੇ।
ਗਰਦਨ ਜਿਹੜੇ ਸਰਵਾਈਕਲ ਦੇ ਮਣਕੇ ਨੇ ਨਾ, ਉਹ ਉਹਨਾਂ ਦੀ ਅਲਾਈਨਮੈਂਟ ਹਿੱਲਣ ਕਾਰਨ ਔਰ ਗਰਦਨ ਦੇ ਵਿੱਚ ਪੇਨ, ਹੈਡ ਦੇ ਵਿੱਚ ਪੇਨ, ਬਾਹਾਂ ਦੇ ਵਿੱਚ ਪੇਨ, ਸਾਰੇ ਜਾ ਰਿਹਾ।
ਹੂੰ ਹੂੰ। ਠੀਕ ਹੈ। ਓਕੇ।
ਹਾਂਜੀ, ਹੈ ਨਾ, ਉਹ ਹੈਗੀ ਆ ਸਰ, ਤਕਰੀਬਨ 15-20 ਸਾਲ ਦੀ ਪ੍ਰੋਬਲਮ ਹੈ, ਜਿਵੇਂ ਦੱਸਿਆ ਇਹਨਾਂ ਨੇ।
ਓਕੇ ਓਕੇ ਓਕੇ।
ਹਾਂਜੀ ਹਾਂਜੀ ਹਾਂ, ਉਹ ਆਪਾਂ ਮਣਕਿਆਂ ਦੀ ਅਲਾਈਨਮੈਂਟ ਕਰ ਰਹੇ ਹਾਂ ਹੁਣ ਇਹਨਾਂ ਦੀ।
ਠੀਕ ਹੈ, ਇਹਦੇ ਨਾਲ ਹੈ।
ਹਾਂਜੀ, ਇਹਦੇ ਨਾਲ ਕਰਾਂਗੇ, ਬਾਕੀ ਕੈਰੋਪ੍ਰੈਕਟਿਕ ਟਰੀਟਮੈਂਟ ਉਹਦੇ ਨਾਲ ਕਰਾਂਗੇ। ਬਾਅਦ ਹੱਥਾਂ ਨਾਲ ਦਿਖਾਣੇ ਸਾਰਾ ਤੁਹਾਨੂੰ।
ਠੀਕ ਆ ਜੀ।
25-30 ਸਾਲ ਹੋ ਗਏ ਨੇ।
ਕਿੰਨਾ ਹੋ ਗਿਆ ਆਂਟੀ?
25-30 ਸਾਲ ਹੋ ਗਏ ਮੈਨੂੰ।
25-30 ਸਾਲ ਦੀ ਪ੍ਰੋਬਲਮ ਹੈ।
ਹਾਂ ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਡਾਕਟਰ, ਹੁਣ ਸਾਹਿਬ ਇਹ ਕੀ ਟਰੀਟਮੈਂਟ ਹੋ ਰਿਹਾ?
ਸਰ, ਇਹਨਾਂ ਦੀ ਬੈਕ ਦੇ ਵਿੱਚ ਜਿਹੜੇ ਮਣਕਿਆਂ ਨੂੰ ਅਲਾਈਨਮੈਂਟ ਹਿੱਲੀ ਹੋਈ ਨਾ, ਉਹਨਾਂ ਨੂੰ ਸੈੱਟ ਕਰਨ ਜਾ ਰਹੇ ਹਾਂ।
ਹਾਂਜੀ। ਹਾਂਜੀ।
ਠੀਕ ਹੈ, ਆਪਣੀ ਜਗ੍ਹਾ 'ਤੇ ਜਿਹੜੇ ਹਿੱਲੇ ਹੋਏ ਨੇ ਉਹਨਾਂ ਨੂੰ ਮੈਨੀਪੂਲੇਟ ਕਰਨ ਜਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ। ਲਓ ਜੀ।
ਹਾਂਜੀ ਸਰ।
ਹੂੰ।
ਸਰ, ਇਹ ਨੀ ਹਾਂ, ਇਹ ਸਰ ਨੀ 'ਚ ਵੀ ਇਹਨਾਂ ਦੀ ਦਿੱਕਤ ਹੈ, ਬੈਕ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਨਾ ਜਿਹੜਾ ਨਾ ਬਲੱਡ ਸਰਕੂਲੇਸ਼ਨ ਹੈ ਨੀਚੇ ਜਾਂਦਾ ਨਹੀਂ, ਉਹਦੇ ਕਰਕੇ ਨੀ ਵਿੱਚ ਵੀ ਇਹਨਾਂ ਦੇ ਪ੍ਰੋਬਲਮ ਆ ਗਈ।
ਇਹ ਵੀ ਉਹਦਾ ਹੀ ਪਾਰਟ ਆ ਮਤਲਬ? ਓਕੇ। ਹਾਂਜੀ। ਠੀਕ ਹੈ। ਲਓ।
ਆਂਟੀ, ਲੂ ਛੱਡ ਦਿਓ। ਸਰ, ਇਹਨਾਂ ਦੀ ਸਪਾਈਨ ਦੇ ਵਿੱਚ ਦਿੱਕਤ ਆਉਣ ਕਰਕੇ ਨਾ ਲੈਗ ਵੀ ਛੋਟੀ ਬੜੀ ਹੋਈ ਪਈ ਹੈ।
ਹੂੰ ਹੂੰ। ਹੂੰ।
ਦੇਖੋ ਕਿੰਨਾ ਫਰਕ ਹੈ ਲੱਤ ਦਾ, ਆਹ ਦੇਖੋ।
ਸਹੀ ਗੱਲ ਆ। ਹਾਂਜੀ ਮਾਤਾ ਜੀ, ਕਿੱਥੋਂ ਆਏ ਮਾਤਾ ਜੀ ਆਪਾਂ?
ਅੱਜ ਜੀ ਅਸੀਂ ਕਾਲੇ ਬੁਲੇ ਤੋਂ, ਸੰਗਰੂਰ ਦੇ ਵਿੱਚੋਂ।
ਠੀਕ ਹੈ। ਕੀ ਪ੍ਰੋਬਲਮ ਤੀ ਆਪਾਂ ਨੂੰ ਜੀ?
ਮੈਨੂੰ ਜੀ ਲੱਕ ਦੀ ਪ੍ਰੋਬਲਮ ਸੀ, ਲੱਤਾਂ ਦੀ ਪੈਂਦੀ ਸੀ, ਜਦ ਤੁਰਦੀ ਸੀ ਲੱਤਾਂ ਤੋਂ ਤੁਰਿਆ ਨਹੀਂ ਸੀ ਜਾਂਦਾ।
ਹਾਂਜੀ। ਕਿੰਨਾ ਟਾਈਮ ਤੋਂ ਪ੍ਰੋਬਲਮ ਤੀ ਜੀ ਇਹ?
ਸਾਨੂੰ ਜੀ 30 ਸਾਲ ਹੋ ਗਏ।
30 ਸਾਲ ਜੀ।
ਹਾਂਜੀ।
ਓਕੇ ਜੀ। ਤੇ ਅੱਜ ਤੁਸੀਂ ਕਿੰਨੀ ਵਾਰ ਆਏ ਹੋ ਡਾਕਟਰ ਸਾਹਿਬ ਕੋਲੇ?
ਅੱਜ ਚੌਥੀ ਵਾਰ ਆਏ ਆ ਜੀ, ਬਹੁਤ ਫਰਕ ਆ।
ਅੱਛਾ, ਪਹਿਲਾਂ ਕਿੱਥੇ ਕਿੱਥੇ ਦਿਖਾਇਆ ਤੁਸੀਂ ਮਤਲਬ?
ਉਧਰ ਭਾਈ ਤਲਵੰਡੀ ਕੇ ਵੀ ਗਏ ਆ, ਲੁਧਿਆਣੇ ਵੀ ਗਏ ਆਂਗੇ, ਆ ਕੋਟਲੇ ਵੀ ਦੋ ਤਿੰਨ ਜਗ੍ਹਾ ਤੇ ਆਏ ਆ।
ਤੇ ਮੰਨ ਲਓ ਤੁਹਾਨੂੰ 30 ਸਾਲਾਂ 'ਚ ਅੱਜ ਫਰਕ ਲੱਗਿਆ ਵੀ ਡਾਕਟਰ ਸਾਹਿਬ ਕੋਲ ਆ ਕੇ?
ਹਾਂਜੀ।
ਵੀ ਮੰਨ ਲਓ ਤੁਹਾਨੂੰ ਫਰਕ ਪਿਆ?
ਮਾੜਾ ਮੋਟਾ ਪੈਂਦਾ ਸੀ ਜੀ, ਉਹੀ ਗੱਲ ਫੇਰ ਹੋ ਜਾਂਦੀ।
ਨਹੀਂ, ਹੁਣ ਮਤਲਬ ਕਿ ਇੱਥੇ ਆ ਕੇ ਤੁਹਾਨੂੰ ਫਰਕ ਲੱਗਿਆ ਜੀ?
ਇੱਥੇ ਆਏ ਕੇ ਫਰਕ ਪਿਆ।
ਠੀਕ ਆ, ਠੀਕ ਆ ਜੀ।
ਹਾਂ, ਇੱਥੇ ਆ ਕੇ ਫਰਕ ਪਿਆ ਗਾ।
ਠੀਕ ਆ ਜੀ।
ਦਵਾਈਆਂ ਬਹੁਤ ਖਾਧੀਆਂ ਨੇ, ਮਾਲਸਾਂ ਬਾਰੇ ਬਹੁਤ ਲਵਾ ਚੁੱਕੀਆਂ ਨੇ ਵੀ।
ਅੱਛਾ ਜੀ। ਤੇ ਇੱਥੇ ਯਾਨੀ ਬਿਨਾਂ ਮੈਡੀਸਨ ਤੋਂ, ਬਿਨਾਂ ਗੋਲੀ ਤੋਂ, ਹੈ ਨਾ?
ਹਾਂਜੀ, ਸਭ ਕਾਸੇ ਤੋਂ ਇੱਥੇ ਠੀਕ ਆ।
ਤੇ ਹੁਣ ਤੁਸੀਂ ਯਾਨੀ ਆਪਦੇ ਆਪ ਨੂੰ ਸਹੀ ਮਹਿਸੂਸ ਕਰ ਰਹੇ ਹੋ ਵੀ ਤੁਹਾਨੂੰ ਫਰਕ ਹੈਗਾ?
ਹਾਂਜੀ, ਫਰਕ ਆ, ਬਹੁਤ ਫਰਕ ਆ।
ਠੀਕ ਆ ਜੀ।
ਪੇਨ ਦੇ ਵਿੱਚ ਦਿੱਕਤ ਹੈ ਨਾ, ਸਰਵਾ ਜਿਹੜੇ ਪੂਰੀ ਸਪਾਈਨ ਦੇ ਵਿੱਚ ਇਹਨਾਂ ਦੀ ਅਲਾਈਨਮੈਂਟ ਹਿੱਲੀ ਹੋਈ ਹੈ।
ਹੂੰ। ਓਕੇ।
ਹਾਂ, ਗਰਦਨ ਦੇ ਵਿੱਚ ਵੀ ਪੇਨ ਹੈ ਔਰ ਬਾਹਾਂ ਦੇ ਵਿੱਚ ਵੀ ਪੇਨ ਹੈ। ਇਹਨਾਂ ਨੂੰ ਮਤਲਬ ਮਾਈਗ੍ਰੇਨ ਵੀ ਹੈ, ਚੱਕਰ ਵਗੈਰਾ ਵੀ ਆਉਂਦੇ ਨੇ ਜਿਹਦੇ ਨਾਲ ਗਰਦਨ ਦੇ ਪ੍ਰੋਬਲਮ ਕਰਕੇ।
ਹੂੰ।
ਔਰ ਥੋਰੈਸਿਕ ਸਪਾਈਨ ਦੇ ਵਿੱਚ ਵੀ ਦਿੱਕਤ ਹੈ ਇਹਦੇ, ਲੰਬਰ ਸਪਾਈਨ 'ਚ ਦਿੱਕਤ ਹੈ।
ਠੀਕ ਹੈ।
ਲੰਬਰ ਸਪਾਈਨ ਜਿਹੜੇ ਮਣਕਿਆਂ ਦੇ ਵਿੱਚ ਦਿੱਕਤ ਆਉਣ ਨਾਲ ਨਾ ਜਿਹੜੇ ਦੋਨੇ ਲੱਤਾਂ ਦੇ ਵਿੱਚ ਦਰਦ ਜਾ ਰਿਹਾ, ਦੋਨੇ ਲੱਤਾਂ 'ਚ ਸੁੰਨਪਣ ਹੈ।
ਠੀਕ ਆ।
ਨਾਲੇ ਆਹ ਚੀਜ਼ਾਂ 'ਚ ਵੀ ਪੇਨ ਹੈ ਕਾਫੀ ਜ਼ਿਆਦਾ, ਚੱਲਣ ਫਿਰਨ ਨਾਲ ਇਹਨਾਂ ਨੂੰ ਦਿੱਕਤ ਆ ਰਹੀ ਹੈ।
ਓਕੇ।
ਇਹਨਾਂ ਹੈਗੀ ਆ ਤਕਰੀਬਨ ਕਿੰਨਾ ਟਾਈਮ ਤੋਂ ਦਿੱਕਤ ਹੈ ਮੈਮ ਤੁਹਾਨੂੰ?
6 ਸਾਲ ਹੋ ਗਏ ਸਰ।
6 ਸਾਲ ਦੀ।
ਹਾਂਜੀ।
ਓਕੇ, 6 ਸਾਲ ਤੋਂ।
ਠੀਕ ਹੈ। ਹਾਂਜੀ ਹਾਂ।
ਠੀਕ ਹੈ, ਠੀਕ ਹੈ।
ਇਹ ਕਾਹਦਾ ਕਰ ਰਹੇ ਹੋ?
ਇਹ ਸਰ ਸਰਵਾਈਕਲ ਦੀ ਹੈ, ਸਰਵਾਈਕਲ ਦੀ ਅਲਾਈਨਮੈਂਟ ਕਰਨ ਲੱਗੇ ਹਾਂ।
ਅੱਛਾ, ਸਰਵਾਈਕਲ ਦੀ ਹੈ। ਓਕੇ।
ਲੂਜ਼ ਛੱਡ ਦੇਣਾ, ਟਾਈਟ ਨਹੀਂ ਕਰਨਾ, ਠੀਕ ਹੈ? ਢਿੱਲਾ।
ਹਾਂਜੀ ਮੈਮ, ਕਿਵੇਂ ਲੱਗਦਾ ਜੀ ਤੁਹਾਨੂੰ?
काफ़ी रिलैक्स फील हो रहा है सर।
ਓਕੇ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
जो हाँ जी। नहीं सर।
ਕੀ ਪ੍ਰੋਬਲਮ ਸੀ ਤੁਹਾਨੂੰ ਵੈਸੇ?
मुझे सर 6 साल से सर्वाइकल की और बैक पेन की दिक्कत थी और साइटिका की।
ਓਕੇ। ਤੇ ਅੱਜ ਮਤਲਬ ਕਿਹਨੇ ਦੱਸਿਆ ਤੁਹਾਨੂੰ ਇਹਦੇ ਕੋਈ ਡਾਕਟਰ ਸਾਹਿਬ ਬਾਰੇ?
ये सर हमारे पड़ोस में कोई थे, उन्होंने हमें दसा था।
ਓਕੇ ਓਕੇ, ਇਹਨਾਂ ਮਤਲਬ ਕੋਈ ਮੈਡੀਸਿਨ ਤਾਂ ਦਿੱਤੀ ਹੈਗੀ ਕੋਈ?
नहीं सर।
ਠੀਕ ਆ, ਮਤਲਬ ਹੁਣ ਫਰਕ ਆ ਤੁਹਾਨੂੰ?
हाँ जी।
ਠੀਕ ਹੈ।
ਤੁਹਾਨੂੰ ਮਤਲਬ ਦੋ ਸੀਟਿੰਗਾਂ ਲਈਆਂ, ਦੋ ਸੀਟਿੰਗਾਂ ਦੇ ਵਿੱਚ ਕਿੰਨਾ ਕੁ ਫਰਕ ਲੱਗਿਆ?
सर 50% फ़र्क लगा। हाँ
50% ਫਰਕ
ਓਕੇ ਓਕੇ,
जी।
ਲੱਗਦਾ ਤੁਹਾਨੂੰ? ਹਾਂਜੀ ਹਾਂ।
ਠੀਕ।
ਔਰ ਤੁਹਾਨੂੰ ਪਹਿਲਾਂ ਕਿੰਨੇ ਕੁ ਡਾਕਟਰਾਂ ਨੂੰ ਦਿਖਾਇਆ?
सर काफ़ी डॉक्टर दिखा लिए मैं, नाभे वगैरह काफ़ी दूर दूर तक जाके आई हूँ।
ਇਹ ਡਾਕਟਰ ਸਾਹਿਬ ਕਿੰਨੇ ਟਾਈਮ 'ਚ ਫਰਕ ਪੈ ਜਾਂਦਾ? ਮੰਨ ਲਓ ਪੇਸ਼ੈਂਟ ਹੁਣ ਇਹਦੇ ਦੋ ਨਹੀਂ, ਮੰਨ ਲਓ ਹੁਣ ਇਹ ਦੋ ਲੈ ਲਈਆਂ ਪ੍ਰੋਪਰ, ਕਿੰਨੀਆਂ ਲੈਣੀ ਪੈਣਗੀਆਂ?
ਸਰ ਪਹਿਲੀ ਸੀਟਿੰਗ 'ਚ ਹੀ ਪੈਂਦਾ। ਹਾਂਜੀ ਸਰ, ਅਕੋਰਡਿੰਗ ਟੂ ਪ੍ਰੋਬਲਮ, ਮਤਲਬ ਕਿੰਨੀ ਪ੍ਰੋਬਲਮ ਵਧੀ ਹੋਈ ਹੈ।
ਓਕੇ, ਇਹਨੂੰ ਮਤਲਬ ਪ੍ਰੋਬਲਮ ਕਾਫੀ ਹੈ ਇਹਨਾਂ ਨੂੰ।
ਇਹਨਾਂ ਨੂੰ ਤਾਂ ਸਰ ਕਾਫੀ ਪ੍ਰੋਬਲਮ, ਪਿਛਲੇ 5-6 ਸਾਲ ਦੀ ਤਕਰੀਬਨ ਦਿੱਕਤ ਹੈ ਨਾ, ਜਿਵੇਂ ਇਹਨਾਂ ਨੇ ਦੱਸਿਆ ਮੈਨੂੰ।
ਠੀਕ ਆ।
ਹਾਂਜੀ ਹਾਂ, ਅੱਜ ਇਹਨਾਂ ਦੀ ਸੈਕਿੰਡ ਸੀਟਿੰਗ ਦੀ, ਸੈਕਿੰਡ ਸੀਟਿੰਗ ਦੇ ਵਿੱਚ ਮਤਲਬ
ਯਾਨੀ ਮੈਕਸੀਮਮ 5 ਤੱਕ ਜਾਊਗਾ ਇਹਨਾਂ ਨੂੰ, 5 ਦੇਣੀ ਪੈਣਗੇ, ਜ਼ਿਆਦਾ ਦੇਣੀ ਪੈਣਗੇ ਉਦੋਂ?
ਦੇਖੋ ਸਰ, ਪੰਜ ਸੀਟਿੰਗਾਂ ਤੋਂ ਪਹਿਲਾਂ ਪਹਿਲਾਂ ਤਕਰੀਬਨ ਉਮੀਦ ਹੈ ਵੀ ਇਹ ਠੀਕ ਹੋ ਜਾਣਗੇ।
ਓਕੇ ਓਕੇ, ਵੀ ਯਾਨੀ ਮਤਲਬ ਉਹ ਪ੍ਰੋਬਲਮ ਦੇ ਹਿਸਾਬ ਨਾਲ ਹੋ ਜਾਂਦਾ ਵੀ ਜਿਵੇਂ।
ਹਾਂਜੀ, ਦੋ ਸੀਟਿੰਗਾਂ ਨੇ 50% ਪ੍ਰੋਬਲਮ ਰਿਕਵਰ, ਹਾਂਜੀ, 50% ਪ੍ਰੋਬਲਮ ਇਹਨਾਂ ਦੀ ਠੀਕ ਹੋ ਗਈ ਦੋ ਸੀਟਿੰਗਾਂ ਦੇ ਵਿੱਚ।
ਠੀਕ, ਕਿੰਨੇ ਟਾਈਮ ਬਾਅਦ ਆਏ ਨੇ ਮਤਲਬ ਅੱਜ ਇਹ?
ਇਹ ਸਰ ਦੂਜੀ ਸੀਟਿੰਗ ਸੀ, ਮਤਲਬ ਆਉਣਾ ਤੇ ਇਹਨਾਂ ਨੇ ਜਲਦੀ ਸੀ, ਥੋੜ੍ਹਾ ਜਿਹਾ ਮਤਲਬ ਪ੍ਰੋਬਲਮ ਦੀ ਵਜ੍ਹਾ ਨਾਲ ਥੋੜ੍ਹਾ ਲੇਟ ਆਏ ਨੇ, ਘਰੇਲੂ ਪ੍ਰੋਬਲਮ ਦੀ ਵਜ੍ਹਾ ਨਾਲ ਨਾ, ਇਸ ਕਰਕੇ।
ਠੀਕ ਆ। ਓਕੇ ਓਕੇ ਓਕੇ, ਠੀਕ, ਮਤਲਬ ਹੁਣ ਕੋਈ ਮੈਡੀਸਿਨ ਨਹੀਂ ਦੇਣੀ, ਕੁਛ ਨਹੀਂ ਦੇਣਾ?
ਨਹੀਂ ਸਰ, ਕੋਈ ਮੈਡੀਸਨ ਨਹੀਂ ਚੱਲਦੀ, ਬਿਨਾਂ ਮੈਡੀਸਨ ਟਰੀਟਮੈਂਟ ਕਰ ਰਹੇ ਹਾਂ।
ਠੀਕ ਆ।
ਬਿਲਕੁਲ ਨਾ ਕੋਈ ਮੈਡੀਸਨ, ਨਾ ਕੋਈ ਇੰਜੈਕਸ਼ਨ, ਨਾ ਕੋਈ ਟੀਕਾ।
ਓਕੇ।
ਇਹਨਾਂ ਨੂੰ ਸਰ ਆਪਰੇਸ਼ਨ ਦੱਸਿਆ ਹੋਇਆ ਸੀ ਡਾਕਟਰਾਂ ਨੇ, ਸਪਾਈਨ ਦਾ ਆਪਰੇਸ਼ਨ ਕਰਾ ਲਓ।
ਓਕੇ, ਆਪਰੇਸ਼ਨ ਦੱਸਿਆ ਜੀ। ਠੀਕ ਆ।
ਹਾਂਜੀ, ਹੁਣ ਬਿਨਾਂ ਆਪਰੇਸ਼ਨ ਇਹਨਾਂ ਦਾ ਇਲਾਜ ਹੋ ਰਿਹਾ ਔਰ ਮਤਲਬ 50% ਇਹਨਾਂ ਦੀ ਪ੍ਰੋਬਲਮ ਰਿਕਵਰ ਹੋ ਗਈ।
ਹੂੰ ਹੂੰ।
ਆਪਰੇਸ਼ਨ ਦੱਸਿਆ ਸੀ ਨਾ ਤੁਹਾਨੂੰ ਮੈਂ।
हाँ जी।
ਓਕੇ ਓਕੇ, ਠੀਕ ਹੈ ਜੀ।
ਕਾਫੀ ਜ਼ਿਆਦਾ ਵਿਚਾਰੇ ਪਰੇਸ਼ਾਨ ਸੀ ਸਰ, ਫਸਟ ਡੇ ਆਏ ਨੇ ਮੇਰੇ ਕੋਲ।
ਓਕੇ ਓਕੇ, ਠੀਕ ਹੈ ਜੀ।
ਹਾਂਜੀ, ਹੁਣ ਕਿਵੇਂ ਲੱਗ ਰਿਹਾ? ਠੀਕ ਲੱਗ ਰਿਹਾ? ਓਕੇ, ਬਿਲਕੁਲ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਤਾਂ ਨਹੀਂ ਲੱਗ ਰਹੀ ਤੁਹਾਨੂੰ?
हाँ जी। नहीं सर।
ਠੀਕ ਹੈ, thank you ma'am.
ਹਾਂਜੀ, ਕੀ ਪ੍ਰੋਬਲਮ ਸੀ ਆਪਾਂ ਨੂੰ ਜੀ?
ਪਰ ਢੂਹੀ ਦੀ ਪ੍ਰੋਬਲਮ ਸੀਗੀ ਜੀ।
ਓਕੇ ਜੀ, ਤੇ ਹੁਣ ਸਹੀ ਹੋ?
ਹੁਣ 5-6 ਵਾਰੀ ਆ ਗਿਆ, ਠੀਕ ਹੈ ਜੀ ਬਿਲਕੁਲ।
ਠੀਕ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਜੀ ਇਹ?
ਇਹ ਸਾਨੂੰ ਹੈਗੀ ਤੀ ਜੀ ਕੋਈ 2 ਸਾਲ ਤੋਂ।
2 ਸਾਲ ਤੋਂ, ਠੀਕ ਆ ਜੀ। ਤੇ ਹੁਣ ਤੁਸੀਂ ਕਿੰਨੀ ਵਾਰ ਆ ਗਏ ਉਰੇ?
ਅਸੀਂ 5 ਜਾਂ 6 ਵਾਰੀ ਆ ਗਏ।
ਠੀਕ ਹੈ ਜੀ, ਹੁਣ ਫਰਕ ਆ, ਕਿੰਨੇ ਪਰਸੈਂਟ ਫਰਕ ਪੈ ਗਿਆ?
ਹੁਣ ਅੱਗੇ 50% ਫਰਕ ਹੈਗਾ।
ਠੀਕ ਹੈ, ਅੱਜ ਤੁਸੀਂ ਮੰਨ ਲਾ ਵੀ ਹੁਣ ਕਰਾ ਰਹੇ ਹੋ, ਹੁਣ ਮਤਲਬ ਫਰਕ ਲੱਗ ਰਿਹਾ?
ਹਾਂਜੀ, ਫਰਕ ਲੱਗ ਰਿਹਾ।
ਠੀਕ ਆ ਜੀ। ਤੇ ਮੰਨ ਲਓ ਤੁਸੀਂ ਪਹਿਲਾਂ ਵੀ ਕਿਸੇ ਡਾਕਟਰ ਨੂੰ ਦਿਖਾਇਆ ਹੋਊਗਾ?
ਬੜੇ ਡਾਕਟਰਾਂ ਨੂੰ ਦਿਖਾਇਆ ਜੀ, ਬੜੇ ਡਾਕਟਰਾਂ ਨੂੰ, ਪਟਿਆਲਾ, ਲੁਧਿਆਣਾ, ਕੋਈ ਨਹੀਂ ਛੱਡਿਆ ਹੈਗਾ।
ਠੀਕ ਠੀਕ ਹੈ। ਤੇ ਇੱਕ ਗੱਲ ਹੋਰ ਦੱਸੋ ਨਾ, ਜਿਵੇਂ ਕਹਿੰਦੇ ਨੇ ਵੀ ਇਹ ਬਿਨਾਂ ਮੈਡੀਸਨ ਤੋਂ ਕਰਦੇ ਨੇ, ਬਿਨਾਂ ਕੋਈ ਗੋਲੀ ਗੋਲੀ ਦਰਦ ਦੀ ਦਿੰਦੇ ਨੇ?
ਬਿਲਕੁਲ ਸਹੀ ਹੈ ਜੀ, ਇਹਦੇ ਵਿੱਚ ਕੋਈ ਮੈਡੀਸਨ ਨਹੀਂ ਦਿੰਦੇ ਨਾ, ਕੋਈ ਗੋਲੀ ਨਹੀਂ ਦਿੰਦੇ ਹੈਗੇ, ਸਿਰਫ ਹੱਥਾਂ ਨਾਲ ਹੀ ਕਰਨਾ ਇਹਨਾਂ ਨੇ।
ਅੱਛਾ, ਕੋਈ ਗੋਲੀ ਵੀ ਨਹੀਂ ਦਿੰਦੇ ਦਰਦ ਦੀ? ਠੀਕ ਆ ਜੀ, ਓਕੇ।
ਹਾਂਜੀ ਹਾਂ, ਮੈਨੂੰ ਆਪਰੇਸ਼ਨ ਦੱਸਿਆ ਸੀਗਾ ਵੀ ਤੁਸੀਂ ਆਪਰੇਸ਼ਨ ਕਰਾ ਲਓ ਪਟਿਆਲਾ, ਲੁਧਿਆਣੇ ਜਾ ਕੇ।
ਅੱਛਾ, ਤੁਹਾਨੂੰ ਆਪਰੇਸ਼ਨ ਵੀ ਦੱਸਿਆ ਜੀ? ਠੀਕ ਆ ਜੀ। ਓਕੇ ਜੀ।
ਮੈਂ ਕਿਹਾ ਜੀ ਮੈਂ ਨਹੀਂ, ਪਰ
ਮੰਨ ਲਓ ਤੁਹਾਡੇ ਜ਼ਿਆਦਾ ਲੱਤਾਂ 'ਚ ਦਰਦ ਰਹਿੰਦਾ ਸੀ?
ਲੱਤਾਂ ਹੀ ਦਰਦ ਰਹਿੰਦਾ, ਲੱਤਾਂ ਸੁੰਨ ਰਹਿੰਦੀਆਂ ਨੇ।
ਸੁੰਨ ਰਹਿੰਦੀ ਸੀ।
ਹਾਂ, ਹੁਣ ਸਾਨੂੰ 60% ਸਹੀ ਹੈ।
ਹੁਣ ਮੰਨ ਲਾ ਵੀ ਤੁਹਾਨੂੰ ਸਹੀ ਲੱਗਦਾ ਬਿਲਕੁਲ? ਠੀਕ ਆ, ਮੈਂ ਤੁਸੀਂ ਸੈਟੀਸਫਾਈ ਹੋ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਓਕੇ ਓਕੇ, ਠੀਕ ਹੈ ਜੀ।
ਹਾਂਜੀ, ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਇਆ ਤੇ ਤੁਹਾਨੂੰ ਸਾਰਾ ਇਹਨਾਂ ਦਾ ਆਪਾਂ ਟ੍ਰੀਟਮੈਂਟ ਦਿਖਾਇਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਦਾ ਭਲਾ ਹੋ ਜਾਏ। ਜਿਨ੍ਹਾਂ ਨੂੰ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ ਤਾਂ ਡਾਕਟਰ ਸਾਹਿਬ ਕੋਲ ਆ ਸਕਦੇ ਹੋ, ਬਿਨਾਂ ਦਵਾਈ ਤੋਂ, ਬਿਨਾਂ ਮੈਡੀਸਨ ਤੋਂ ਇਲਾਜ ਕਰਾ ਸਕਦੇ ਹੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਆਪਾਂ ਕਰਦੇ ਹਾਂ ਐਂਡ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।